Mohali Police ने बड़ी वारदातों को अंजाम देने वाले गिरोह के चार सदस्यों को गिरफ्तार करने में बड़ी सफलता हासिल की है। इन चारों पर, जो कि निहंग की वेशभूषा में थे, और इन पर मोहाली से एक युवक और उसकी दोस्त महिला को किडनैप करने व लूटपाट करने के संगीन आरोप हैं। प्रेस कॉन्फ्रेंस कर जानकारी देते हुए एसएसपी मोहाली हरमनदीप सिंह हंस।
ਇੱਕ ਇਨਫੋਰਮੇਸ਼ਨ ਰਿਸੀਵ ਹੋਈ ਕਿ ਲਖਨੌਰ ਦੇ ਨੇੜੇ ਤੋਂ ਅ, ਚਾਰ ਜਿਹੜੇ ਨੌਜਵਾਨ ਹੈ ਨਿਹੰਗ ਦੇ ਬਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੈਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਿਡਨੈਪ ਕਰਕੇ ਲੈ ਗਏ। ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ ਤੇ ਤੇ ਛਾਣਬੀਣ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ, ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਅ, ਜਿਹੜੇ ਮੋਟਰਸਾਈਕਲ ਤੇ ਚਾਰ ਜਣੇ ਸੀਗੇ, ਇਹ ਚਾਰੋਂ ਨਿਹੰਗ ਸਿੰਘ ਦੇ ਬਾਣੇ 'ਚ ਸੀਗੇ। ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ ਤੇ ਰਹਿ ਗਿਆ, ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ। ਥੋੜਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ, ਤਕਰੀਬਨ ਸੌ ਕੁ ਮੀਟਰ ਹਾਰਡਲੀ ਜਾ ਕੇ, ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ। ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀਗੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨੈਪ ਕਰਕੇ ਲੈ ਕੇ ਗਏ ਆ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਅਨਫੋਰਚੂਨੇਟ ਇਨਸੀਡੈਂਟ ਨਾ ਹੋ ਜਾਵੇ। ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ 'ਚ ਇਹ ਪਤਾ ਲੱਗਿਆ ਕਿ ਉਸ ਕੁੜੀ ਨੂੰ ਸੀ ਪੀ ਸੜਸਠ ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਇਹ ਫਰਾਰ ਹੋ ਗਏ। ਉਦੋਂ ਤੋਂ ਹੀ ਜਿਹੜਾ ਹੈਗਾ ਜੀ ਪ- ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਛਾਣਦੇ ਹੋਏ ਦੇਖਦੇ ਰਹੇ ਵੀ ਇਹ ਗੱਡੀ ਗਈ ਕਿਸ ਪਾਸੇ ਹੈਗੀ ਹੈ ਤੇ ਕਿੱਧਰ। ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟਰੇਸ ਕਰਨ ਤੇ ਲੱਗ ਗਈਆਂ। ਅਲਟੀਮੇਟਲੀ ਅਪਰੋਕਸੀਮੇਟਲੀ ਕੱਲ ਦੁਪਹਿਰੇ ਫਿਰ ਬਾਰਾਂ ਸਾਢੇ ਬਾਰਾਂ ਵਜੇ ਇਨਸੀਡੈਂਟ ਤੋਂ ਬਾਰਾਂ ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਹੈ ਅਸੀਂ ਅ, ਚਨਾਰਥਲ ਪਿੰਡ ਹੈਗਾ, ਅ, ਥਾਣਾ ਸ਼ਾਹਬਾਦ, ਡਿਸਟ੍ਰਿਕਟ ਕੁਰੂਕਸ਼ੇਤਰ, ਹਰਿਆਣੇ ਦੇ ਵਿੱਚ, ਉੱਥੇ ਇੱਕ ਗੁਰਦੁਆਰੇ ਦੇ ਵਿੱਚ, ਜਿਹੜਾ ਪਿੰਡ ਦਾ ਗੁਰਦੁਆਰਾ ਸੀ, ਉੱਥੇ ਇਹ ਗੱਡੀ ਟਰੇਸ ਕੀਤੀ ਗਈ। ਅ, ਕਿਉਂਕਿ ਅਲੱਗ-ਅਲੱਗ ਕੈਮਰੇ ਦੇਖ ਰਹੇ ਸੀ, ਕੈਮਰਿਆਂ 'ਚ ਬਾਰ-ਬਾਰ ਗੱਡੀ ਆ ਰਹੀ ਸੀ, ਅਸੀਂ ਇਹਦਾ ਰੂਟ ਟਰੇਸ ਕਰ ਰਹੇ ਸੀ। ਇਹ ਈਵਨ ਜਾਂਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ ਤੇ ਵੀ ਉੱਥੇ ਬਦਤਮੀਜ਼ੀ ਕੀਤੀ ਤੇ ਇੱਕ ਅ, ਬ- ਉੱਥੇ ਟੋਲ ਪਲਾਜ਼ੇ ਦੇ ਕਰਿੰਦੇ ਤੇ ਵੀ ਜਿਹੜੀ ਹੈਗਾ ਹੱਥ ਚੁੱਕਿਆ ਤੇ ਚਪੇੜ ਮਾਰੀ ਉੱਥੇ ਉਹਨਾਂ ਦੀ। ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ। ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ, ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਅੰਦਰ ਖੜੀ ਕਰੀ ਹੋਈ ਸੀ ਇਹਨਾਂ ਨੇ। ਸਾਨੂੰ ਇਹ ਸੀਗਾ ਵੀ ਪੁਲਿਸ ਅੰਦਰ ਜਾਊਗੀ, ਕੋਈ ਮਰਿਆਦਾ ਦਾ ਭੰਗ ਨਾ ਹੋਵੇ, ਕੁਛ ਨਾ ਹੋਵੇ, ਤਾਂ ਉੱਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ, ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਗਿਆ। ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਅ, ਸਿੰਘ ਸਾਹਿਬਾਨ ਸੀਗੇ, ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ। ਇਹਦੇ 'ਚ, ਅ, ਜਿਹੜੇ ਚਾਰ ਅ, ਸਿੰਘ ਹੈਗੇ ਆ ਜੀ, ਨਿਹੰਗ ਸਿੰਘ ਬਣੇ ਹੋਏ ਸੀ, ਸ਼ਮਸ਼ੇਰ ਸਿੰਘ ਹੈਗਾ, ਇਹ ਥਾਣਾ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ, ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ ਹੈ।
ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰ ਮੋਹਨ ਹੈਗਾ, ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ। ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ, ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ ਹੈ ਗਿਆਰਾਂ ਤੇ ਬਾਰਾਂ ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ। ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਆ ਉਹ ਇਹਦੇ 'ਚ ਸੇਫ ਹੈਗੇ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤੇ ਕਿੰਨੇ ਦਿਨਾਂ ਤੋਂ ਉੱਥੇ ਰਹਿ ਰਹੇ ਸੀ?
ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਬ- ਕਿ ਸ਼ਾਇਦ ਹੋਵੇ, ਜਿਹੜਾ ਅਸੀਂ ਟਰੈਕ ਕਰ ਰਹੇ ਹਾਂ, ਕੱਲ੍ਹ ਹੀ ਫੜੇ, ਹੁਣ ਅੱਗੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ ਇਹਦੇ 'ਚ। ਤੇ ਇਹ ਤਕਰੀਬਨ ਤਕਰੀਬਨ ਛੇ ਮਹੀਨੇ ਸਾਲ ਤੋਂ ਇੱਥੇ ਹੈਗੇ ਆ ਜੀ। ਹੋਰ ਵੀ ਅਗਰ ਛੋਟੀਆਂ ਮੋਟੀਆਂ ਕੋਈ ਵਾਰਦਾਤਾਂ 'ਚ ਸਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ, ਕੋਈ ਸਨੈਚਿੰਗ ਜਾਂ ਇੱਦਾਂ ਦੀ।
ਤੇ ਸਰ, ਮਕਸਦ ਕੀ ਸੀ ਜੇ ਤੁਸੀਂ ਕਹਿ ਰਹੇ ਹੋ ਕਿ ਕੁੜੀ ਨੂੰ ਵੀ ਛੱਡ ਗਏ, ਹਾਲਾਂਕਿ ਪਹਿਲਾਂ ਲੈ ਗਏ ਸੀ?
ਮਕਸਦ ਮੇ ਵੀ ਹੁਣ ਜਾਂ ਤਾਂ ਗੱਡੀ ਦਾ ਦੇਖੋ, ਅ, ਗੱਡੀ ਸਨੈਚ ਕਰਨ ਦਾ ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ, ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ, ਮੈਂ ਬਾਅਦ ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਅਸੀਂ ਤੁਸੀਂ ਆਪਣੇ ਉਹਦੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ ਕਿ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕੇ ਪਿੱਛੇ ਲਗਾ ਕੇ।
ਯਾਨੀ ਕਿ ਮੇਨ ਸਨੈਚਿੰਗ ਸੀ।
ਮੇਨ ਇਹੀ ਲੱਗ ਰਿਹਾ ਜੀ ਸਨੈਚਿੰਗ ਸੀਗੀ, ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ ਇੱਕ ਡੇਢ ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜਾਵੇ।
ਹੂੰ ਹੂੰ ਵੈਸੇ ਸਰ, ਕੋਈ ਗਲਤ ਹੋਇਆ?
ਤੇ ਉਸ ਤੇ ਨਹੀਂ, ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਕੁਝ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ, ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ, ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਇੱਕ ਤਰ੍ਹਾਂ ਦਾ ਪੁਸ਼ ਆਊਟ ਕਰਕੇ।
ਸਰ, ਇਹ ਵੀ ਗੱਲ ਆ ਰਹੀ ਹੈ ਕਿ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਉਹਨੂੰ।
ਹਾਂਜੀ ਹਾਂਜੀ, ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ, ਤਾਂ ਇਹਨਾਂ ਨੇ ਉਹਦੇ ਹੱਥ ਉੱਤ ਚੱਕਿਆ ਹੈਗਾ ਬਿਲਕੁਲ।
ਨਿਹੰਗ ਸਿੰਘਾਂ ਦਾ ਪਤਾ ਚੱਲ ਪਾਇਆ ਕੋਈ ਬੈਕਗ੍ਰਾਉਂਡ ਉਹਨਾਂ ਦਾ, ਕੋਈ ਪੁਰਾਣੇ ਤਾਲੁਕਾਤ, ਕੋਈ ਮਾਮਲੇ 'ਚ ਕੋਈ ਨਾਮ ਬੋਲਦਾ ਹੋਵੇ?
ਨਹੀਂ, ਹੁਣ ਇਹ ਚਾਰੋਂ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ।
ਕਿਉਂਕਿ
ਹੁਣ ਉਹ ਅਸੀਂ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਡ ਸੀਗੇ ਜਾਂ ਆਪਣੇ ਤੌਰ ਤੇ ਆਪ, ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਿਣਾ ਵੀ ਸਿ- ਸਿੱਖ- ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾਣਾ ਪਾ ਕੇ ਇਸ ਤਰ੍ਹਾਂ ਦੇ ਉਹ ਕੰਮ ਕਰੋ।
ਸਰ, ਉੱਥੇ ਦਾ ਕੀ ਲਿੰਕ ਆ ਰਿਹਾ ਹੈ ਕੁਰੂਕਸ਼ੇਤਰ ਜਿਹੜਾ ਗੁਰਦੁਆਰਾ ਸਾਹਿਬ ਦਾ?
ਉੱਥੇ ਦਾ ਹਲੇ ਅਸੀਂ ਉਹੀ ਕ- ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ, ਉੱਥੇ ਕਿਉਂ ਗਏ, ਗੱਡੀ ਇਸ ਤਰ੍ਹਾਂ ਲਿਜਾ ਕੇ। ਇੱਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਤੇ ਉਹ ਫਲਾਣੀ ਥਾਂ ਜਾ ਕੇ ਰੁਕ ਜਾਂਗੇ, ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ, ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਜਾਂ ਨਹੀਂ ਕਰਕੇ ਗਏ, ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ, ਕਿਉਂਕਿ ਉਹਨਾਂ ਨੇ ਸਾਨੂੰ ਸਪੋਰਟ ਹੀ ਕੀਤਾ ਇਸ ਚੀਜ਼ ਦੇ ਵਿੱਚ।
ਹੂੰ ਇਹ ਵੀ ਕੋਈ ਚੋਰੀ ਹਜੇ ਤੱਕ ਕੁਝ?
ਹਾਲੇ ਤੱਕ ਇਹ ਨਹੀਂ ਪਤਾ ਕਿ ਇਹ ਵੀ ਚੋਰੀ ਦਾ ਸੀਗਾ, ਉਹਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ। ਜਿਹੜਾ ਪ੍ਰਾਇਮਰੀ ਫੋਕਸ ਸੀਗਾ ਸਾਡਾ ਇਮੀਡੀਏਟ, ਉਹ ਇੱਕ ਤਾਂ ਲੜਕੀ ਨੂੰ ਸਿਕਿਉਰ ਕਰਨਾ ਸੀਗਾ, ਸੈਕਿੰਡ ਕਿ ਇਹ ਗੱਡੀ ਨਾਲੇ ਸਾਨੂੰ ਇਹ ਸੀਗਾ ਵੀ ਸ਼ਾਇਦ ਕੋਈ ਹੋਰ ਵਾਰਦਾਤ ਨਾ ਕਰ ਦੇਣ ਅੱਗੇ ਲਿਜਾ ਕੇ।
ਹੂੰ ਹੂੰ
ਤੇ ਮੇ ਬੀ ਜਿੰਨੀ ਹਲੇ ਤੱਕ ਪ੍ਰੀਲਿਮਿਨਰੀ ਅਸੀਂ ਕਰੀ, ਇਹਨਾਂ ਦਾ ਇਹ ਇਰਾਦਾ ਸੀਗਾ ਵੀ ਅਸੀਂ ਇੱਥੋਂ ਵੀ ਜਲਦੀ ਤੋਂ ਜਲਦੀ ਨਿਕਲੀਏ ਤੇ ਦਿੱਲੀ ਵੱਲ ਜਾਣ ਦੀ ਕੋਈ ਪਲੈਨਿੰਗ ਕਰ ਰਹੇ ਸੀ। ਉਹਨੂੰ ਕੀ ਕਰ ਰਹੇ ਸੀ ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਨੂੰ।
ਸਰ, ਕਿੰਨੀ ਦੇਰ ਕੁੜੀ ਨੂੰ ਘੁਮਾਉਂਦੇ ਰਹੇ ਕੁਛ ਆਈ?
ਕੁੜੀ ਨੂੰ ਲਗਭਗ ਘੰਟਾ ਡੇਢ ਘੰਟਾ ਤਾਂ ਇੱਥੇ ਹੀ। ਹੁਣ ਸਾਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਅਸੀਂ ਤਾਂ ਹੀ ਇੱਧਰ ਉੱਧਰ, ਕਿਉਂਕਿ ਇੱਕ ਤਾਂ ਰਾਤ ਨੂੰ ਇੱਕਦਮ ਕੈਮਰਿਆਂ 'ਚ ਵੀ ਇੰਨੀ ਕਲੈਰਿਟੀ ਨਹੀਂ ਆ ਰਹੀ ਸੀ, ਰੂਟ ਨਹੀਂ ਬਣ ਪਾ ਰਿਹਾ ਸੀ ਵੀ ਕਿਸ ਪਾਸੇ ਨਿਕਲ ਗਏ ਆ।
ਹੂੰ
ਤੇ ਜਿਹੜੀਆਂ ਸ਼ਹਿਰ ਦੀਆਂ ਪੀ ਸੀ ਆਰ ਟੀਮਾਂ ਸੀਗੀਆਂ, ਸਾਰੇ ਪੁਲਿਸ ਸਟੇਸ਼ਨ ਸੀਗੇ, ਉਹ ਵੀ ਸਿਟੀ ਸੀਲਿੰਗ ਇਸੇ ਵਾਸਤੇ ਅਸੀਂ ਇੱਕਦਮ ਐਕਟੀਵੇਟ ਕੀਤੀ ਸੀਗੀ ਵੀ ਸਾਡਾ ਪ੍ਰਾਇਮਰੀ ਫੋਕਸ ਪਹਿਲਾਂ ਇਹ ਸੀ ਵੀ ਲੜਕੀ ਨੂੰ ਸਿਕਿਉਰ ਕੀਤਾ ਜਾਵੇ ਜਿਹਨੂੰ ਕਿਡਨੈਪ ਕੀਤਾ ਗਿਆ।
ਹੂੰ
ਬਟ ਜਦੋਂ ਮਤਲਬ ਤੜਕੇ ਸਾਨੂੰ ਲੱਗ ਗਿਆ ਸੀ ਪਤਾ ਵੀ ਉਹ ਹੋ ਗਈ, ਫਿਰ ਉਸ ਤੋਂ ਬਾਅਦ ਅਸੀਂ ਗੱਡੀ ਵੱਲ ਫੋਕਸ ਸਾਡਾ ਹੋ ਗਿਆ।
ਸਰ, ਨਾਈਟ ਪੈਟਰੋਲਿੰਗ ਨੂੰ ਲੈ ਕੇ ਜਿੱਦਾਂ ਤੁਸੀਂ ਵੀ ਕਿਹਾ, ਕੁਝ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ? ਕਿਉਂਕਿ ਜਿਹੜਾ ਵੀ ਜਿੱਥੇ ਹੋਏ ਵਾਰਦਾਤ, ਉੱਥੇ ਵੀ ਕਾਫੀ ਡਾਰਕ।
ਨਹੀਂ, ਉਸ ਦੇਖੋ, ਡਾਰਕ ਸਪੌਟਸ ਇੱਦਾਂ ਹੈ ਕਿ ਆਪਣੀ ਇੰਨੀ ਸਿਟੀ ਵੀ ਇੱਕ ਵੱਡੀ ਹੈਗੀ ਆਪਣੇ ਕੋਲ, ਆਪਾਂ ਡਿਸਟ੍ਰਿਕਟ ਵੀ ਪੂਰਾ ਕਵਰ ਕਰਨਾ ਹੁੰਦਾ ਹੈ ਤੇ ਨੋ ਡਾਊਟ ਸਾਡੀਆਂ ਰਾਤ ਨੂੰ ਪੀ ਸੀ ਆਰਸ ਵੀ ਲੱਗਦੀਆਂ, ਗਜ਼ਟਿਡ ਆਫੀਸਰ ਉਹਨਾਂ ਦਾ ਇੰਚਾਰਜ ਲੱਗਦਾ, ਸ਼ਿਫਟਿੰਗ ਨਾਕੇ ਵੀ ਰਾਤ ਨੂੰ ਅਲੱਗ-ਅਲੱਗ ਥਾਂ ਤੇ ਲਾਏ ਜਾਂਦੇ ਨੇ ਕਿ ਇੱਕ ਤਰ੍ਹਾਂ ਇੱਦਾਂ ਨਾ ਹੋਵੇ ਕਿ ਇੱਕ ਪਾਰਟਿਕੂਲਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ, ਤਾਂ ਅਲੱਗ-ਅਲੱਗ ਮੋਬਾਈਲ ਨਾਕੇ ਵੀ ਲਾਏ ਜਾਂਦੇ ਨੇ। ਉਹ ਸਾਰਾ ਕੁਝ ਕਰ ਰਹੇ ਹਾਂ, ਲੇਕਿਨ ਜਿਵੇਂ ਹੁਣ ਜਿੰਨੀਆਂ ਜ਼ਿਆਦਾ ਰੋਡਸ ਵਧੀ ਜਾਂਦੀਆਂ, ਉਨੇ ਉਹ ਕੱਟ ਵਿੱਚੋਂ ਵੱਡੀਆਂ ਰੋਡਾਂ, ਸ਼ਾਰਟਸ। ਜਿਹੜਾ ਇੱਕ ਹੁਣ ਐਡਵਾਂਟੇਜ ਹੈਗਾ ਕਿ ਮੋਹਾਲੀ ਸਿਟੀ ਕਾਫੀ ਹੱਦ ਤੱਕ ਕੈਮਰਾਜ਼ ਨਾਲ ਕਵਰ ਹੋ ਗਈ ਹੈ, ਤਾਂ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਰੂਟ ਵਗੈਰਾ ਉਹ ਟਰੇਸ ਹੋ ਜਾਂਦਾ ਜਲਦੀ ਕਿ ਅ, ਕਿੱਧਰ ਨਿਕਲੇ ਹੈਗੇ।
ਸਰ, ਕੋਈ ਹਰਿਆਣਾ ਕਨੈਕਸ਼ਨ ਵੈਸੇ ਆ ਰਿਹਾ ਹੈ ਅ, ਹਜੇ ਤੱਕ ਕੋਈ ਇਸ ਤਰ੍ਹਾਂ ਦਾ ਕੋਈ
ਨਹੀਂ ਨਹੀਂ ਹਲੇ ਤੱਕ ਇੱਦਾਂ ਇੱਦਾਂ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਹੈ। ਦੀ ਮੇਨ ਗੱਲ ਇਹ ਹੈ ਵੀ ਅਗਰ ਚਾਰ ਬੰਦੇ ਆਏ ਤਾਂ ਇਹਨਾਂ ਨੇ ਰੈਂਡਮਲੀ ਇੱਦਾਂ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਇੱਕ ਪਲੈਨਿੰਗ ਦੇ ਤਹਿਤ ਕੀਤੀ ਗਈ ਹੈ ਪਹਿਲਾਂ ਤੋਂ, ਹੋਰ ਅੱਗੇ ਗੱਡੀ ਸਨੈਚ ਕਰਕੇ ਇਹਨਾਂ ਦੀ ਕੀ ਪਲੈਨਿੰਗ ਸੀ, ਉਹ ਹੁਣ ਜਿਹੜਾ ਉਹ ਜਾਂਚ ਦਾ ਵਿਸ਼ਾ ਜਿਹੜਾ ਦੇਖਦੇ ਆਉਣ ਵਾਲੇ ਟਾਈਮ।
ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਸਰ ਕੁਝ ਆਇਆ ਹੋਵੇ ਇਹਨਾਂ ਦੀ ਪੁੱਛਗਿੱਛ 'ਚ?
ਨਹੀਂ, ਹਲੇ ਅੱਗੇ ਦਾ ਹਲੇ ਨਹੀਂ ਆਇਆ। ਹਲੇ ਤਾਂ ਪਹਿਲਾਂ ਅਸੀਂ ਇਹਦਾ ਰਿਮਾਂਡ ਲਿਆ ਤੇ ਉਹ ਕਰਕੇ ਹੁਣ ਮਤਲਬ ਇਹੀ ਅ, ਕਰਾਂਗੇ ਰਿਮਾਂਡ ਦੇ ਦੌਰਾਨ ਵੀ ਇਹ ਗੱਡੀ ਨੂੰ ਸਨੈਚ ਕਰਕੇ ਇਹਨਾਂ ਦਾ ਐਕਚੁਅਲੀ ਮਕਸਦ ਕੀ ਸੀਗਾ।